ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਮੈਨੂੰ ਉਮੀਦ ਸੀ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ, ਪਰ ਧੁੱਪ ਚੜ੍ਹਦੀ ਨਹੀਂ ਹੈਗੀ, ਬਹੁਤ ਬੁਰਾ ਹਾਲ ਆ। ਕੱਲ੍ਹ ਵੀ ਧੁੱਪ ਨਹੀਂ ਥੋੜ੍ਹੀ ਚੜ੍ਹੀ ਸੀਗੀ ਤੇ ਅੱਜ ਤਾਂ ਬਿਲਕੁਲ ਇੰਨੀ ਜ਼ਿਆਦਾ ਧੁੰਦ ਤੇ ਬਹੁਤ ਜ਼ਿਆਦਾ ਆ। 2:30 ਦਾ ਦੁਪਹਿਰ ਦਾ ਟਾਈਮ ਹੋ ਚੱਲਾ ਆ ਤੇ ਧੁੰਦ ਉੱਦਾਂ ਹੀ ਆ ਤੇ ਉੱਦਾਂ ਹੀ ਰਹੂਗੀ ਤਾਂ ਦਿਨ ਤੁਹਾਨੂੰ ਪਤਾ ਲੋਹੜੀ ਤੱਕ ਇੱਦਾਂ ਰਹਿਣਗੇ। ਤੇ ਅਸੀਂ ਅੱਜ ਆਏ ਆ ਖੂਹ ਤੇ, ਤੇ ਪੱਠੇ ਮੈਂ ਵੱਢ ਲਏ ਦੋ ਪੰਡਾਂ, ਆਹ ਦੇਖੋ। ਤੇ ਦੇਖੋ, ਠੰਡ 'ਚ ਪੱਠੇ ਵੱਢਣੇ ਬਹੁਤ ਮੁਸ਼ਕਲ ਆ। ਆਪਾਂ ਤਾਂ ਚਲੋ ਆਪਣਾ ਪ੍ਰਬੰਧ ਖਾਣ ਪੀਣ ਦਾ ਬਹਿ ਕੇ ਕਰ ਲੈਂਦੇ ਘਰੇ ਹੀ, ਤੇ ਪਰ ਪਸ਼ੂਆਂ ਦਾ ਬਹੁਤ ਔਖਾ ਹੁੰਦਾ ਆ। ਤੇ ਇਹਨਾਂ ਬਾਰੇ ਵੀ ਆਪਾਂ ਨੂੰ ਸੋਚਣਾ ਪੈਂਦਾ ਆ, ਜਿਨ੍ਹਾਂ ਦਾ ਆਪਾਂ ਨੂੰ ਆਸਰਾ ਹੁੰਦਾ ਆ। ਤੇ ਪੱਠੇ ਪ੍ਰਬੰਧ ਇਹਨਾਂ ਦਾ ਵੀ ਕਰਨਾ ਹੁੰਦਾ ਆ। ਤੇ ਦੇਖੋ, ਸਰ੍ਹੋਂ ਸਾਡੀ ਹੁਣ ਪੱਕ ਗਈ ਆ ਤੇ ਸਾਗ ਗਿਆ ਮੁੱਕ। ਤੇ ਕਹਿੰਦੇ ਸੀ ਨਾ ਵੀ ਕਈ ਤੂੰ ਸਾਗ ਬਹੁਤ ਖਾਂਦੀ ਆ, ਸਾਗ ਦੀਆਂ ਵੀਡੀਓ ਬਹੁਤ ਪਾਉਂਦੀ ਆ। ਦੇਖੋ, ਟਾਈਮ ਟਾਈਮ ਦੀ ਗੱਲ ਆ। ਉਦੋਂ ਟਾਈਮ ਸੀ ਖਾਈਦਾ ਸੀ ਸਾਗ, ਤੇ ਹੁਣ ਨਿਕਲ ਗਈ ਸਰ੍ਹੋਂ ਦੇ ਫੁੱਲ। ਦੇਖੋ ਕਿੱਦਾਂ ਫੁੱਲ ਪੀਲੇ ਹੋ ਗਏ ਤੇ ਸਰ੍ਹੋਂ ਗਈ ਸਾਡੀ ਪੱਕ। ਇਹ ਸੀਗੇ ਅਗੇਤੇ ਪੱਠੇ, ਕਣਕ ਬੀਜਣ ਤੋਂ ਯਾਨੀ ਪਹਿਲਾਂ ਸੀਗਾ ਥੋੜ੍ਹਾ ਥਾਂ ਪਿਆ ਤੇ ਫਿਰ ਬੀਜੇ ਸੀਗੇ। ਤੇ ਚਲੋ ਵਧੀਆ ਰਿਹਾ, ਤੋੜ ਨਹੀਂ ਆਈ ਪੱਠਿਆਂ ਦੀ। ਦੇਖੋ ਜੀ, ਜਦੋਂ ਪਸ਼ੂ ਰੱਖੇ ਹੋਣ ਤਾਂ ਪੱਠੇ ਗਿੱਲਾ ਸੁੱਕਾ ਰੱਖਣਾ ਪੈਂਦਾ ਤੇ ਫੇਰ ਪੱਠਿਆਂ ਦਾ, ਪਸ਼ੂਆਂ ਦਾ ਪ੍ਰਬੰਧ ਹੁੰਦਾ ਖਾਣ ਪੀਣ ਦਾ। ਕਿਉਂ ਇਕੱਲੇ ਹਰੇ ਨਾਲ ਨਹੀਂ ਗੱਲ ਬਣਦੀ, ਇਕੱਲੇ ਸੁੱਕੇ ਨਾਲ ਨਹੀਂ ਗੱਲ ਬਣਦੀ ਹੈਗੀ। ਤੇ ਦੇਖੋ, ਲਾਗੇ ਕਮਾਦ ਹੀ ਕਮਾਦ ਆ। ਸੂਰ ਬੜੇ ਸਾਡੇ ਖੂਹ ਤੇ ਆਉਂਦੇ ਇੱਥੇ। ਦੇਖੋ, ਜ਼ਿਮੀਂਦਾਰਾਂ ਨੇ ਉੱਧਰ ਆਲੂ ਬੀਜੇ ਆ ਤੇ ਬੋਰੇ ਲਟਕਾਏ ਜਿੱਦਾਂ ਡੰਡਿਆਂ ਦੇ ਨਾਲ ਵੀ ਇਹ ਸੂਰ ਡਰ ਜਾਣ, ਪਰ ਸੂਰ ਜਿਹੜੇ ਬੜੇ ਡਰਦੇ ਨਹੀਂ ਹੈਗੇ, ਜਿਹੜੇ ਢੀਠ ਹੁੰਦੇ ਆ। ਤੇ ਇਹ ਆਪਣਾ ਕੰਮ ਕਰ ਹੀ ਜਾਂਦੇ ਆ, ਵੱਟਾਂ ਢਾਹ ਢੂਹ ਜਾਂਦੇ ਆ, ਇਹ ਨੁਕਸਾਨ ਕਰ ਜਾਂਦੇ ਆ। ਤੇ ਹੁਣ ਪੱਠੇ ਮੈਂ ਵੱਢ ਲਏ ਆ, ਤਾਂ ਹੁਣ ਤੋੜਨ ਲੱਗੀ ਆ ਮੈਂ ਮੂਲੀਆਂ। ਮੂਲੀਆਂ ਦੇਖੋ ਕਿੰਨੀਆਂ ਸੋਹਣੀਆਂ ਮੂਲੀਆਂ ਆ, ਇੱਕਦਮ ਮਿੱਠੀਆਂ ਤੇ ਪਤਲੀਆਂ ਪਤਲੀਆਂ। ਜਦੋਂ ਪੱਕ ਜਾਂਦੀਆਂ ਫੇਰ ਨਹੀਂ ਸਵਾਦ ਲੱਗਦੀਆਂ ਇਹ। ਤੇ ਸਲਾਦ ਨਾਲ, ਚਲੋ ਰੋਟੀ ਨਾਲ ਖਾ ਹੋ ਜਾਂਦੀਆਂ। ਪਰੌਂਠੇ ਪਰੂੰਠੇ ਚਲੋ ਪਕਾ ਹੋ ਜਾਂਦੇ ਸੋਹਣੇ ਇਹਨਾਂ ਦੇ। ਤੇ ਮੂਲੀਆਂ ਹੁਣ ਮੈਂ ਜਿਹੜੀਆਂ ਵੀ ਚੰਗੀਆਂ ਲੱਗਦੀਆਂ ਇੱਥੋਂ ਮੋਟੇ ਮੋਟੀਆਂ, ਉਹ ਤੋੜ ਕੇ ਲੈ ਜਾਣੀਆਂ ਆ। ਆਹ ਦੇਖੋ, ਪੱਠੇ ਗਏ ਮੇਰੇ ਵੱਢੇ ਹੁਣ।
ہور 2 دن نویں ਸਾਲ ਤਾਂ اک، ہٹ جا، ڈگ جاؤں گا۔ نویں ਸਾਲ ਤੇ 1-2 ਤਰੀਕ ਨੂੰ ਵੀਡੀਓ ਨਹੀਂ ਅਪਲੋਡ ਹੋਈ ਮੇਰੀ ਕੋਈ। ساڈے جیہڑا ਵਾਈਫਾਈ لگا تے اوہ چ بڑی پرابلم آ گئی، ਯਾਨੀ کہہ لو ਬੰਦ ای ہو گیا اوہ۔ تے کل ਵਾਈਫਾਈ والے آئے بھوگپور ਤੋਂ، تے فیر اوہناں نے ਵਾਈਫਾਈ صحیح کیتا تے فیر چالو ہویا ਵਾਈਫਾਈ ساڈا، تے فیر ویڈیو اپلوڈ ہوئی آ۔ تے جے آپاں ویسے تاں GB دے تھرو پاؤندے آں ویڈیو، تے فیر اوہ نہیں پوری ہوندی ہیگی کہ ਵਾਈਫਾਈ دا کم آ ویڈیو لوڈ کرنا، اپلوڈ کرنا، ہے۔ ایہہ گل آ۔ تے مولیاں میریاں ہن پٹ ہو جانیاں بس۔ ہن اودھروں شلغماں توڑدی آں میں، تے شلغم وی ودھیا ہوندی سبزی بناؤنی، کھانے کھونے، چیزاں ایداں دیاں گھر دیاں۔ تے آہ دیکھو، شلغم وی اینے سوہنے تے مٹھے ہے نا، بہت ودھیا۔ لفافہ وی نال ای لے آندا آ سبزی پاؤن نوں۔ ایتھے مشکل فیر لفافہ نہیں ملنا ایتھوں کتوں۔ تے دیکھو شلغم ہن ہوئے آ، پہلاں وچارے چھوٹے چھوٹے سیگے۔ دیکھو شلغم ہن موٹے ہوئے آ۔ پٹھے گلے، دھند۔ تے آہ دیکھو، آہ وی شلغم توڑ لیا میں۔ تے ہور جنے وی دیش ودیش سارے بیٹھے میرے نویں ویور، سبسکرائبر جیہڑے آ، ویڈیو نوں بہت پیار کردے آ، ولاگ نوں ساڈے نوں۔ ساڈی ایداں سپورٹ بنائی رکھیو تے کمنٹ کر کے دسیا کرو ساڈی ویڈیو تہانوں کداں دی لگدیاں، وی سانوں وی پتا لگے تہانوں کداں دی لگدیاں ویڈیو، ہے نا ساڈیاں۔ جوت کاہلا پیا جان نوں وی، چلیے ممی ہن۔ تے میں ہن
ہاں جی، پٹھے میں وڈھدی پئی آں۔ پٹھے میرے وڈھے گئے آ تے پٹھے وڈھن دی بہت پریکٹس ہے، بچپن توں ای بہت پریکٹس ہے پٹھے وڈھن دی۔ منٹو منٹی پٹھے وڈھ کے رکھ دئی دے آ۔ تے جنہاں نوں پتا آ کنک چوں جواہاں ہوندا، کی ہوندا جواہاں، کیہنوں کہندے آ، میں تاں اوہ وی کنک چوں جواہاں وی کڈھیا وی کنک وکھری تے جواہاں جیہڑا سامنے اوہدی ڈھلا جیہا دکھدا ہوندا جداں کہندے آ۔ تے بہت جواہاں کڈھیا آ، کاہیاں وی وڈھیاں آ، پٹھے وی بہت وڈھ لئی دے سی چھوٹے ہوندے۔ اوہی ہتھ ٹکیا، اوہی عادتاں بنیاں آ، منٹو منٹی وڈھ لئی دے آ۔
ਸਬਜ਼ੀਆਂ وی لائیاں گھر دیاں، ہلدی وغیرہ وی بیجی دی ہوندی سیگی۔ تے یعنی کھیتی باڑی والے کم سارے جاندے آ، کیتے آ۔ دیکھو، جیہنے کم پٹھے وڈھنے دا کم کیتے ہون تاں اوہناں نوں کوئی مشکل نہیں ہوندا، منٹو منٹ ای پٹھے وڈھ کے رکھ دئی دے آ۔ تے پٹھے ہے تے بہت ٹھنڈے جیہے آ۔ تے چلو میں کہیا دو پنڈاں وڈھ کے رکھ لیندے، کوئی مشکل نہیں ہوندی ہیگی۔ چلو گھر دا کم آ، کرنا چاہیدا۔
رکھ لئے پٹھیاں چ تے آہ پا لئے لفافے وچ شلجم تے مولیاں۔ چلو جی، ساڈا پٹھیاں دا کم نبڑ گیا۔ ہن چلو جی میرے بھائی، ہن چلو گھر نوں۔ گھر دے کم کار دیکھو ہن کیہڑے آ، آپاں کر لئے، کیہڑے رہ گئے آ۔ ہور ٹھنڈ بڑی آ جی، اینی آ وی۔ ایہہ لے کے جاؤں گا مینوں؟ ہیں؟ سچی؟ ایہہ ٹھہر، مینوں بہہ لین دے۔ ایہہ ٹھہر جا، ٹھہر جا۔ ہاں، چل تر۔ ہولی ہولی لے کے جائیں، ہور نہ کتے پلٹی کر دئیں گڈی نوں۔ کوئی دھند پئی آ، کجھ دکھدا ہے نہیں گا، اوہ برا حال آ۔ دیکھو، ایداں ٹرینڈ بچے چاہیدے آ۔ ایہہ جو چھوٹا ہوندا ای بس سائیکل چل رہی سی، ٹرینڈ آ۔ ہاں جی، ہن آپاں حویلی پہنچ گئے سی۔ تے دیکھو، پلے سویرے چکے نہیں ہیگے، ایداں ای آ وی بے زباناں نوں وچاریاں نوں ٹھنڈ توں بچاؤنا ہوندا۔ تاں ساڈے پٹھے وی دیکھو، ایہہ ہن میں پا دینے سارے کھرلی چ تے اڈا کر دینا ویہلا۔ تے فیر ڈاکٹر صاحب لیاؤن گے دوجے پٹھے تے فیر اوہ کتر کے پا دینے آ۔ ایہہ ہن چل چلو پے جان گے، کھا لوگی مجھ۔ جدوں چون the time ہوؤگا تاں فیر۔ ایداں جے پشو رجیا ہووے تاں فیر سوکھا مل جاندا، نہیں تاں فیر بہت پریشان کردیاں مجھاں۔ تے دیکھو، پلے آپاں ایداں رکھے آ، پلے وی ڈبل ڈبل سیتے آ میں، وی ٹھنڈ نہ جاوے اندر۔ دیکھو، پورا کور کیتا اے۔ ویسے اس کمرے وچ ایہناں نوں ٹھنڈ نہیں لگدی ہیگی، کسے پاسے ہوا نہیں آندی ہیگی، صحیح رہندا اے۔ تے آہ دیکھو، ایہدے وچ پٹھے پا دئی دے، نال چک لئی دا گوہا اوہدے ڈھیراں تے لجان نوں۔ تے فیر دھو کے ایہنوں تے ایہہ چ پا دئی دے آ اوہنوں نکی نوں پٹھے۔ ڈبل کم لئی دا ایہہ توں وی۔
ਹਾਂਜੀ, ਮੈਂ ਨਿੱਕੀ ਕੱਟੀ, ਹੁਣ ਮੈਂ ਨਾ ਟਰਾਲੀ 'ਚ ਪੱਠੇ ਪਾ ਤੇ ਆ ਤੇ ਨਾਲੇ ਇਹਦੀ ਧੌਣ ਪਹੁੰਚ ਜਾਂਦੀ ਹੈ ਤੇ ਫਿਰ ਛੋਟੀ ਟੋਕਰੀ 'ਚ ਨਾ ਫਿਰ ਪੱਠੇ ਨਹੀਂ ਸਰਦਾ ਹੈਗਾ ਇਹਦਾ। ਤੇ ਮੈਂ ਹੁਣ ਇਹ 'ਚ ਪਾ ਤੇ ਪੱਠੇ ਇਹਨੂੰ, ਤੇ ਜਿਹੜੇ ਆ ਪਏ ਆ ਮੂਹਰੇ ਤੇ ਇਹ ਮੱਝ ਨੂੰ, ਝੋਟੀ ਨੂੰ ਪਾ ਦੇਣੇ ਆ ਮੈਂ। ਤੇ ਇੱਕ ਟੋਕਰੀ ਮੈਂ ਇਹਨੂੰ ਪਾ ਤੀ ਹੈ, ਜਿਹੜੇ ਪਏ ਬਾਕੀ ਉਹ ਇਹਦੇ ਮਾਵਾਂ ਧੀਆਂ ਦੋਨਾਂ ਨੂੰ ਵੰਡਵੇਂ ਪਾ ਦੇਣੇ ਆ। ਤੇ ਜਿਹੜੀ ਇੱਕ ਟੋਕਰੀ ਬਚੀ ਹੋਈ ਆ, ਕੁਛ ਝੋਟੀ ਦੇ ਮੂਹਰੇ ਪਏ ਆ ਤੇ ਉਹਦੇ ਵਿੱਚ ਕੁਛ ਰਲਾ ਕੇ ਮਿਕਸ ਕਰ ਦੇਣੇ ਆ, ਤਾਂ ਜੋ ਟਾਈਮ ਨਾਲ ਖਾ ਲੂਗੀ ਇਹ। ਤੇ ਅੱਡਾ ਹੁਣ ਮੈਂ ਕਰ ਦੇਣਾ ਖਾਲੀ, ਸਾਰੇ ਪਾ ਦੇਣੇ ਪੱਠੇ। ਫਿਰ ਪੱਠੇ ਤੁਹਾਨੂੰ ਪਤਾ ਅੱਜ ਕੱਲ੍ਹ ਸਲਾਬਾ, ਫਿਰ ਚਿਰ ਬਹੁਤਾ ਪਏ ਰਹਿਣ ਤਾਂ ਫਿਰ ਗਲ ਜਾਂਦੇ, ਖਰਾਬ ਹੋ ਜਾਂਦੇ, ਮੁਸ਼ਕ ਮਾਰ ਜਾਂਦੇ ਆ। ਤੇ ਇਸ ਕਰਕੇ ਅੱਡੇ ਨੂੰ ਵੀ ਹਵਾ ਲੱਗਣੀ ਚਾਹੀਦੀ ਆ। ਤੇ ਹੁਣ ਸਾਫ਼ ਸਾਰਾ ਹੋ ਚੱਲਾ ਆ। ਤੇ ਹੁਣ ਟੋਕਰੀ ਇਹ ਵੀ ਮੈਂ ਭਰ ਲਈ ਆ। ਸਾਰੀ ਭਰ ਭਰ ਲੈਣੀ ਆ। ਤੇ ਫਿਰ ਮੈਂ ਉਹਦੇ ਜਿਹੜਾ ਹਰਾ ਵਿੱਚ ਉਹਦੇ ਤੂੜੀ ਵਿੱਚ ਮਾੜੀ ਮੋਟੀ ਹੈਗੀ ਆ, ਮਿਕਸ ਕਰ ਲੈਣੀ, ਫਿਰ ਉਹਨੇ ਸਾਰੇ ਇਹਦਾ ਪੱਠੇ ਚੱਕ ਜਾਣੇ, ਖਾ ਜਾਣੇ ਆ। ਤੇ ਤੁਹਾਨੂੰ ਪਤਾ ਵੀ ਪਸ਼ੂਆਂ ਨੂੰ ਲਾਲਚ ਹੁੰਦਾ ਹਰੇ ਦਾ, ਵੀ ਹਰਾ ਪੱਠਾ ਹੋਵੇ ਤਾਂ ਫਟਾਫਟ ਖਾ ਜਾਂਦੇ ਆ। ਨਾਲੇ ਮੇਰੀ ਝੋਟੀ ਦੇ ਬਹੁਤ ਸ਼ੌਕੀਨ ਆ ਹਰੇ ਦੀ, ਤੇ ਹਰਾ ਇਹਨੂੰ ਜ਼ਰੂਰੀ ਚਾਹੀਦਾ ਆ। ਤੇ ਕੁਛ ਮੈਂ ਜਿਹੜੇ ਪਏ ਸੀ ਮੂਹਰੇ ਪਾਤੇ ਆ ਤੇ ਇਹ ਕੁਛ ਸਾਈਡ 'ਤੇ ਪਾਤੇ ਆ। ਤੇ ਹੁਣ ਮੈਂ ਤੂੜੀ ਟੋਕਰੀ 'ਚ ਮਿਕਸ ਕਰੂੰਗੀ, ਬਹੁਤੀ ਨਹੀਂ ਤੂੜੀ ਪਾਉਂਗੀ, ਥੋੜ੍ਹੀ ਬਹੁਤੀ ਪਾਉਣੀ ਆ, ਵੀ ਜਿਹੜਾ ਸੋਹਣੇ ਪੱਠੇ ਖੁਰਲੀ ਖਾਲੀ ਕਰ ਲਵੇ, ਖਾ ਲਵੇ। ਤੇ ਦੇਖੋ ਜੋਤ ਬਹੁਤ ਕੈਮਰਾ ਹਿਲਾਉਣ ਡਿਆ ਆ। ਤੇ ਤੂੜੀ ਜ਼ਿਆਦਾ ਪਾਓ ਤਾਂ ਫਿਰ ਜ਼ਿਆਦਾ ਖਾਂਦੀ ਨਹੀਂ ਹੈਗੀ ਤੂੜੀ ਇਹ। ਹਰਾ ਚੰਗੀ ਤਰ੍ਹਾਂ ਖੁਸ਼ ਹੋ ਕੇ ਖਾਂਦੀ ਆ। ਝੋਟੀ ਇੰਨੀ ਸ਼ੌਕੀਨ ਹੈ। ਤੇ ਅੱਡਾ ਕਰਤਾ ਖਾਲੀ। ਤੇ ਹੁਣ ਜਿਹੜਾ ਤੂੜੀ ਤਾੜੀ ਵਿੱਚ ਹਰਾ ਵਿੱਚ ਪਾਇਆ, ਵਿੱਚ ਮੈਂ 2 ਕਿੱਲੋ ਦਾ ਬਾਟਾ ਭਰ ਕੇ ਤੇ ਹੁਣ ਮਿਕਸ ਕਰ ਦੇਣਾ ਪੱਠਿਆਂ 'ਚ। ਤੇ ਇਹਨੇ ਸ਼ਾਮ ਤੱਕ ਸਾਰਾ ਚੱਕ ਜਾਣਾ ਆ, ਖਾ ਜਾਣਾ ਆ। ਤੇ ਜਿਹੜੇ ਖਲ ਆ, ਇਹ ਮਿਕਸ ਆ ਵੜੇਵੇਂ ਵਾਲੀ, ਇਹਨਾਂ ਵੀ ਪਸ਼ੂ ਦੁੱਧ ਬਹੁਤ ਦਿੰਦਾ ਆ, ਦੁੱਧ ਵੱਧਦਾ ਇਹਦੇ ਨਾਲ, ਵੜੇਵੇਂ ਵਾਲੀ ਖਲ ਦੇ ਨਾਲ। ਤੇ ਮਿਕਸ ਹੈ, ਇਹ ਬਹੁਤ ਵਧੀਆ ਖਲ ਆ। ਤੇ ਮੈਂ ਪੱਠਿਆਂ 'ਚ ਹੁਣ ਮਿਕਸ ਕਰੂੰਗੀ, ਹੁਣ ਸਾਰੇ ਪੱਠੇ ਖਤਮ ਕਰ ਦੇਣੇ ਇਹਨੇ।
ਕੰਮ ਗਿਆ ਨਿਬੜ ਤੇ ਪੱਠੇ ਮੈਂ ਪਾ ਲਏ ਆ। ਤੇ ਚਲੋ ਹੁਣ ਟਾਈਮ ਨਾਲ ਇਹਨਾਂ ਨੇ ਖਾ ਲੈਣੇ ਆ ਤੇ ਖਾ ਲੈਣਗੇ, ਫਿਰ ਟਾਈਮ ਨਾਲ ਮੈਂ ਧਾਰ ਕੱਢ ਲੈਣੀ ਆ।
ਦੇਖੋ ਜੀ, ਪਸ਼ੂ ਰੱਜਿਆ ਹੋਵੇ ਤਾਂ ਕੋਈ ਮੁਸ਼ਕਲ ਨਹੀਂ ਹੁੰਦੀ, ਫਟਾਫਟ ਚੋ ਲਈਦਾ ਆ। ਤੇ ਦੇਖੋ, ਅੱਡਾ ਵੀ ਵਿਹਲਾ ਹੋ ਗਿਆ। ਜਿਨ੍ਹਾਂ ਨੇ ਪਸ਼ੂ ਰੱਖੇ ਹੋਣਗੇ, ਉਹਨਾਂ ਨੂੰ ਪਤਾ ਆ ਅੱਡਾ ਕੀ ਹੁੰਦਾ ਆ। ਤੇ ਹਵਾ ਥੋੜ੍ਹੀ ਫਿਰ ਜਾਊਗੀ ਇਹਨੂੰ ਹੁਣ। ਤੇ ਜੇ ਮਤਲਬ ਪੱਠੇ ਪਏ ਰਹਿਣ ਤਾਂ ਫਿਰ ਜ਼ਿਆਦਾ ਤਲਕਣ ਜਿਹੀ ਹੋ ਜਾਂਦੀ ਆ, ਕਿ ਹਰੇ ਦੀ ਸਲਾਬਾ ਜ਼ਿਆਦਾ ਹੁੰਦਾ ਆ। ਤੇ ਸਾਰੇ ਅੱਡਾ ਮੈਂ ਖਾਲੀ ਕਰਤਾ ਆ। ਤੇ ਡਾਕਟਰ ਸਾਹਿਬ ਆਉਣਗੇ ਤਾਂ ਪੱਠੇ ਲਿਆਉਣਗੇ ਤਾਂ ਕੁਤਰ ਕੇ ਰੱਖ ਦੇਣਗੇ। ਜਿਹੜੇ ਕੁਤਰੇ ਸੀ ਉਹ ਮੈਂ ਪਾ ਤੇ ਆ। ਪੱਠਿਆਂ ਦੀ ਖਾਸ ਕਰ ਡਿਊਟੀ ਮੇਰੀ ਹੁੰਦੀ ਆ। ਉਹ ਸ਼ਹਿਰ ਨੂੰ ਗਏ ਆ ਉਹ, ਉਹਨਾਂ ਨੂੰ ਟਾਈਮ ਲੱਗ ਜਾਣਾ ਆ। ਤੇ ਜਦੋਂ ਇੱਥੇ ਘਰ ਹੋਣ ਫਿਰ ਤਾਂ ਮੈਨੂੰ ਕੋਈ ਨਹੀਂ ਫਿਕਰ ਹੁੰਦਾ ਹੈਗਾ ਪੱਠੇ ਪਾਉਣ ਦਾ। ਚਲੋ ਉਹਨਾਂ ਨੇ ਪਾ ਲੈਣੇ ਹੁੰਦੇ ਪੱਠੇ। ਤੇ ਹੁਣ ਮੈਂ ਪੱਠੇ ਪਾ ਤੇ, ਹੁਣ ਮੇਰਾ ਇੱਧਰਲਾ ਹਵੇਲੀ ਦਾ ਕੰਮ ਨਿਬੜ ਗਿਆ। ਦੇਖੋ, ਆਹ ਪੱਠੇ ਜਿਹੜੇ ਪਏ ਆ, ਜੇਹੜੇ ਸੀਗੇ, ਤੇ ਉਹ 'ਚ ਮੈਂ ਤੂੜੀ ਰਲਾ ਤੀ ਆ, ਹੋਰ ਹਰਾ ਰਲਾ ਤਾ, ਮੈਂ ਬਾਟਾ 2 ਕਿਲੋ ਦਾ ਪਾ ਤਾ ਖਲ ਦਾ, ਤਾਂ ਹੋਰ ਪੱਠੇ ਪਾ ਕੇ ਰੱਖ ਲਏ ਆ। ਜਦੋਂ ਉਹਨੇ ਪੱਠੇ ਉਹ ਖਾ ਲਏ ਤੇ ਫਿਰ ਆਹ ਪੱਠਿਆਂ ਦੀ ਵਾਰੀ ਆ ਜਾਣੀ ਆ, ਤੇ ਫਿਰ ਪਾ ਦੇਣੇ ਆ, ਤੇ ਚਲੋ ਜੀ ਰੱਜ ਜਾਣਾ ਇਹਨੇ। ਆਹ ਦੇਖੋ, ਬੱਚਾ ਵੀ ਪੱਠੇ ਖਾਣ ਡਿਆ। ਪਹਿਲਾਂ ਇਹਨੂੰ ਪਾਉਂਦੀ ਸੀਗੀ ਨਿੱਕੀ ਜਿਹੀ ਲੁਹਾਂਡੀ 'ਚ, ਤੇ ਫਿਰ ਲੁਹਾਂਡੀ 'ਚ ਇਹਦਾ ਸਰਦਾ ਨਹੀਂ ਸੀ ਹੁੰਦਾ, ਪੱਠੇ ਜਾਣੀ ਜ਼ਿਆਦਾ ਖੁੱਲ੍ਹੇ ਖਾਣ ਲੱਗ ਪਈ। ਤੇ ਆਪਾਂ ਹੁਣ ਦੁੱਧ ਇਹਨੂੰ ਛੁਡਾ ਤਾ, ਹੁਣ ਦੁੱਧ ਨਹੀਂ ਇਹ ਪੀਂਦੀ ਹੈਗੀ, ਤੇ ਹੁਣ ਇਹਨੂੰ ਪੱਠਿਆਂ ਤੇ ਲਾ ਤਾ। ਹੁਣ ਇਹ ਪੱਠਿਆਂ ਨੂੰ ਰੱਜ ਕੇ ਖਾ ਲੈਂਦੀ ਆ। ਤੇ ਚਲੋ ਵਧੀਆ, ਜੇ ਪਸ਼ੂ ਪੱਠੇ ਰੱਜ ਕੇ ਖਾਣ ਲੱਗ ਪਵੇ ਫਿਰ ਚਲੋ ਪਸ਼ੂ ਦਾ ਬਚਾਅ ਹੋ ਜਾਂਦਾ, ਜੇ ਪੱਠੇ ਨਾ ਖਾਵੇ ਫਿਰ ਚਲੋ ਔਖਾ ਹੋ ਜਾਂਦਾ ਆ। ਤੇ ਪਹਿਲਾਂ ਤਾਂ ਦੋ ਤਿੰਨ ਬੱਚੇ ਮਰੇ ਆ, ਤੇ ਉਹ ਪੱਠੇ ਨਹੀਂ ਖਾਣ ਲੱਗੇ ਸੀਗੇ, ਤੇ ਉਹਨਾਂ ਨੂੰ ਜਾਂ ਖਾਣੇ ਨਾ ਆਉਂਦੇ ਹੋਣਗੇ। ਤੇ ਇਹ ਬਾਬੇ ਦੀ ਮਿਹਰ ਨਾਲ ਹੁਣ ਪੱਠੇ ਖਾਣ ਲੱਗ ਪਈ ਆ, ਠੀਕ ਆ ਹੁਣ ਇਹ। ਤੇ ਚਲੋ ਠੀਕ ਆ, ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਨਾਲੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Bye bye.